ਹਾਂ, ਇੱਕ ਨੰਬਰ ਦੱਸੋ, ਨਾਮ ਦੱਸ ਦਿਓ।
ਨੰਬਰ ਆਪਣਾ ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌਂ ਸੌ ਤੀਹ, ਅਠੱਤਰ ਅੱਠ ਸੌ ਪਚਾਸੀ ਤਰੇਹਠ ਛੇ ਸੈਂਤੀ। ਇੱਕ ਸੌ ਵੀਹ ਨੇ ਟਰੈਕਟਰ ਵੀ ਲੈਣਾ, ਰੋੜੀ ਰੋਡ ਤੇ ਨੇੜੇ ਪੈਟਰੋਲ ਪੰਪ ਚੌਂਕ ਦੇ ਲਾਗੇ ਆ, ਨਾਲ ਨਾਲ ਆਪਣਾ ਸ਼ੋਰੂਮ, ਜਦੋਂ ਮਰਜ਼ੀ ਬੰਦਾ ਆ ਕੇ ਟਰੈਕਟਰ ਲੈ ਸਕਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਆਪਣਾ ਮਾਨ ਟਰੈਕਟਰ ਹੈ ਨਾ ਜੀ?
ਮਾਨ ਟਰੈਕਟਰ ਸੇਲ ਤੇ ਸ਼ੋਰੂਮ ਹੈ। ਜੇ ਕਿਸੇ ਨੇ ਪੁਰਾਣਾ ਕਟਾਉਣਾ, ਪੁਰਾਣਾ ਵੀ ਕਟਾ ਸਕਦਾ।
ਠੀਕ ਹੈ ਜੀ।
ਇੱਕ ਸੌ ਵੀਹ ਨੇ ਲੋਨ ਕਰਾਉਣਾ ਹੁੰਦਾ ਕਈ ਵਾਰ, ਹਾਂ, ਥੋੜੇ ਰੁਪਏ ਹੁੰਦੇ ਬਾਈ ਕੋਲੇ ਤੇ ਆਪਾਂ ਲੋਨ ਵੀ ਕਰਵਾ ਦਿੰਦੇ ਹੁੰਦੇ, ਕੋਈ ਚੱਕਰ ਨਹੀਂ।
ਸਾਰਾ ਕੁਝ ਲੋਨ ਵਗੈਰਾ? ਹਾਂਜੀ, ਠੀਕ ਹੈ। ਬਾਕੀ ਬਈ ਆਪਣੇ ਟਰੈਕਟਰ ਤਾਂ ਮੈਂ ਸਾਰੇ ਹੀ ਦੇਖਿਆ, ਬਿਲਕੁਲ ਨਵੇਂ ਨੇ ਹਨਾ?
ਨਵੇਂ ਟਰੈਕਟਰ ਨੇ ਬਾਈ ਸਾਰੇ ਆਪਣੇ ਸ਼ੋਰੂਮ 'ਚ, ਉੱਥੇ ਵੀ ਜਾ ਕੇ ਦਿਖਾਇਓ। ਕੁਛ ਆ ਖੜੇ ਤੁਸੀਂ ਸਾਰੇ ਦਿਖਾਤੇ ਮੈਂ।
ਠੀਕ ਹੈ ਜੀ। ਉਹ ਸਾਹਮਣੇ ਜਿਹੜਾ ਸ਼ੋਰੂਮ ਆਪਣਾ ਹੀ ਹੈ ਜੀ?
ਹਾਂ, ਜਾ ਕੇ ਦਿਖਾਇਓ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਬਾਕੀ ਅਸੀਂ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ ਜੀ GS motor Talwandi Sabo ਤੋਂ ਅੱਜ ਆਇਆ ਹੋਇਆ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਵਿੱਚ। ਤਲਵੰਡੀ ਸਾਬੋ ਦੀ ਮੰਡੀ ਵਿੱਚ ਕਿਹੜੇ ਕਿਹੜੇ ਟਰੈਕਟਰ ਪਹੁੰਚੇ ਹੋਏ ਨੇ, ਸਾਰੇ ਵੀਰਾਂ ਨੂੰ ਆਪਾਂ ਚੈੱਕ ਕਰਵਾਵਾਂਗੇ। ਨਾਲ ਨਾਲ ਆਪਾਂ ਜਿਹੜੇ ਟਰੈਕਟਰ ਦੇ ਓਨਰ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਮੋਬਾਈਲ ਨੰਬਰ ਵੀ ਸਾਰੇ ਭਰਾਵਾਂ ਨੂੰ ਦੱਸਾਂਗੇ। ਸੀਜ਼ਨ ਦਾ ਟਾਈਮ ਆ ਜੀ, ਟਰੈਕਟਰਾਂ ਦਾ ਰੇਟ ਬਹੁਤ ਘੱਟ ਨੇ ਇਸ ਵਾਰ। ਪਿਛਲੀ ਵਾਰ ਵੀ ਮੰਡੀ ਵਿੱਚ ਬਹੁਤ ਘੱਟ ਟਰੈਕਟਰ ਆਏ ਸੀ, ਇਸ ਵਾਰ ਵੀ ਚੈੱਕ ਕਰ ਸਕਦੇ ਹੋ ਬਹੁਤ ਘੱਟ ਟਰੈਕਟਰ ਆਏ ਨੇ। ਤਾਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੀ ਨਾਲ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ ਜੀ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ ਇੱਕ ਸਟੈਂਡਰਡ ਟਰੈਕਟਰ ਤੋਂ। ਸਟੈਂਡਰਡ ਚਾਰ ਸੌ ਸੱਠ ਡਬਲ ਕਲੱਚ ਵਾਲਾ ਟਰੈਕਟਰ ਹੈ। ਕੰਡੀਸ਼ਨ ਟਰੈਕਟਰ ਦੀ ਬਹੁਤ ਜ਼ਿਆਦਾ ਵਧੀਆ ਪਈ ਹੈ, ਬਿਲਕੁਲ ਨਵੀਂ ਕੰਡੀਸ਼ਨ ਟਰੈਕਟਰ ਹੈ। ਫਰੰਟ ਵਾਲੇ ਟਾਇਰ ਬਿਲਕੁਲ ਨਿਊ ਪਏ ਨੇ, ਮਗਰਲੇ ਟਾਇਰ ਵੀ ਬਿਲਕੁਲ ਨਵੇਂ ਪਏ ਨੇ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਦੇਖੋ ਯਾਰ ਪਹਿਲਾਂ ਵੀ ਕੰਡੀਸ਼ਨ ਕਿੰਨੀ ਸਾਫ਼ ਪਈ ਆ, ਛਤਰੀ ਵਗੈਰਾ ਲੱਗੀ ਹੋਈ ਆ। ਬਹੁਤ ਵੀਰਾਂ ਦੇ ਮੈਸੇਜ ਆਉਂਦੇ ਸੀ ਵੀ ਇੱਕ ਸਟੈਂਡਰਡ ਟਰੈਕਟਰ ਸਟੈਂਡਰਡ ਟਰੈਕਟਰ ਜਿਹੜੇ ਜ਼ਰੂਰ ਚੈੱਕ ਕਰਵਾਇਓ। ਤੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਰੇਟ ਦੀ ਗੱਲਬਾਤ ਕਰਦੇ ਹਾਂ। ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਰੇਟ ਹੈਗਾ ਕੁੱਲ ਹੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਬਹੁਤ ਸੋਹਣੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਆ। ਬਾਕੀ ਨਾਲ ਦੀ ਨਾਲ ਆਪਣੀ ਵੀਡੀਓ ਵਿੱਚ ਇਸ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਜੀ, ਟਾਇਰ ਬਿਲਕੁਲ ਨਵੇਂ ਪਏ ਨੇ, ਪਾਵਰ ਸਟੀਅਰਿੰਗ, ਮਗਰਲੇ ਟਾਇਰ ਬਿਲਕੁਲ ਨਵੇਂ, ਛਤਰੀ ਬਿਲਕੁਲ ਨਵੀਂ ਲੱਗੀ ਹੋਈ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਨਵੀਂ ਆ, ਟਰੈਕਟਰ ਹੀ ਪੂਰਾ ਨਵਾਂ ਹੈ। ਇਸ ਟਰੈਕਟਰ ਵੀ ਬਹੁਤ ਜਿਹੜੇ ਵੀਰ ਮੈਸੇਜ ਕਰਦੇ, ਇਸ ਟਰੈਕਟਰ ਚੈੱਕ ਕਰਵਾਓ। ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਦੇ ਵਿੱਚ। ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾ ਦਿਓ, ਬਹੁਤ ਸਾਫ਼ ਕੰਡੀਸ਼ਨ ਦੇ ਜਿਹੜੇ ਟਰੈਕਟਰ ਇਸ ਵਾਰ ਤਲਵੰਡੀ ਸਾਬੋ ਦੀ ਮੰਡੀ ਵਿੱਚ ਪਹੁੰਚੇ ਹੋਏ ਨੇ। ਨਾਲ ਦੀ ਨਾਲ ਇੱਕ ਇੰਡੋ ਫਾਰਮ ਚੈੱਕ ਕਰ ਸਕਦੇ ਹੋ, ਐਚ ਆਰ ਉਣੰਜਾ ਨੰਬਰ ਹੈ ਜੀ। ਇਹਦੀ ਵੀ ਕੰਡੀਸ਼ਨ ਜਿਹੜੀ ਬਿਲਕੁਲ ਸਾਫ਼ ਪਈ ਆ, ਬਿਲਕੁਲ ਨਵੀਂ ਨਕੋਰ ਦੇ ਜਿਹੜੇ ਟਰੈਕਟਰ ਇਸ ਵਾਰ ਪਹੁੰਚੇ ਨੇ ਜੀ ਮੰਡੀ ਦੇ ਵਿੱਚ। ਪਾਵਰ ਸਟੀਅਰਿੰਗ, ਨਵੇਂ ਟਾਇਰ, ਕਿਸੇ ਸਾਈਡ ਤੋਂ ਲੀਕਿੰਗ ਨਹੀਂ ਜੀ। ਬਾਕੀ ਟਰੈਕਟਰ ਪੂਰਾ ਫੁੱਲ ਚਮਕ ਰਿਹਾ, ਜਿਵੇਂ ਆਪਾਂ ਏਜੰਸੀ ਦੇ ਵਿੱਚੋਂ ਨਵਾਂ ਕਢਵਾਇਆ ਹੋਵੇ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਮੈਂ ਮੇਰੀ ਜਿਹੜੀ ਛੇ ਨਵੰਬਰ ਵਾਲੀ ਵੀਡੀਓ ਸੀ, ਉਹਦੇ ਵਿੱਚ ਇੱਕ ਮਾਨ ਟਰੈਕਟਰਸ ਵਾਲਿਆਂ ਦਾ ਨੰਬਰ ਬੋਲਿਆ ਸੀ ਬਾਈ ਜੀ, ਉਹ ਚੈੱਕ ਵੀ ਤੁਸੀਂ ਕਰ ਸਕਦੇ ਹੋ। ਉਹੀ ਇਹ ਮੰਡੀ ਵਾਲੇ ਟਰੈਕਟਰ ਨੇ। ਅੱਜ ਮੈਂ ਸਪੈਸ਼ਲ ਇਹਨਾਂ ਦੀ ਫਿਰ ਤੋਂ ਵੀਡੀਓ ਬਣਾਉਣ ਆਇਆ ਕਿਉਂਕਿ ਟਰੈਕਟਰ ਬਹੁਤ ਵਧੀਆ ਪਏ ਨੇ। ਬੜੇ ਵੀਰਾਂ ਨੇ ਮੈਸੇਜ ਕੀਤੇ ਵੀ ਸਾਨੂੰ ਇਹ ਵਾਲਾ ਟਰੈਕਟਰ ਚਾਹੀਦਾ, ਇਹ ਵਾਲਾ ਟਰੈਕਟਰ ਚਾਹੀਦਾ। ਸਤਾਰਾਂ ਮਾਡਲ ਹੈ ਜੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜਿਹੜਾ ਟਰੈਕਟਰ ਦਾ।
ਕੰਡੀਸ਼ਨ ਚੈੱਕ ਕਰੋ ਬਾਈ ਜੀ ਪੂਰੀ ਦੀ ਪੂਰੀ। ਫਰੰਟ ਵਾਲੇ ਟਾਇਰਾਂ ਤੋਂ ਦੇਖ ਕੇ ਤੁਸੀਂ ਇਸ ਸਾਈਡ ਦਾ ਅੰਦਾਜ਼ਾ ਲਾ ਲਗਾ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਹ ਵਾਲਾ ਟਾਇਰ ਵੀ ਦੇਖ ਸਕਦੇ ਹੋ। ਬਾਕੀ ਨਾਲ ਦੀ ਨਾਲ ਆਪਾਂ ਤੁਸੀਂ ਚੈੱਕ ਕਰਾ ਦਿੰਦੇ ਸਾਰੇ ਭਰਾਵਾਂ ਨੂੰ ਇੱਕ ਸਵਰਾਜ ਸੱਤ ਸੌ ਪੈਂਤੀ, ਇਹ ਵੀ ਬਿਲਕੁਲ ਓਰੀਜਨਲ ਟਰੈਕਟਰ ਪਿਆ ਜੀ। ਟਾਇਰ ਵਗੈਰਾ ਬਿਲਕੁਲ ਓਕੇ ਰਿਪੋਰਟ ਪਏ ਨੇ। ਇੰਜਨ ਗੇਅਰ ਵੀ ਟਰੈਕਟਰ ਦਾ ਬਿਲਕੁਲ ਸਾਫ਼ ਪਿਆ। ਚਲੋ ਜ਼ਿਆਦਾ ਤੋਂ ਜ਼ਿਆਦਾ ਆਪਾਂ ਰੇਟ ਟਰੈਕਟਰਾਂ ਇਹਦੇ ਚੈੱਕ ਕਰਵਾ ਦਿੰਦੇ ਆ। ਇਹਦੇ ਰੇਟ ਦੀ ਗੱਲਬਾਤ ਕਰਦੇ ਹਾਂ ਜੀ ਆਪਾਂ। ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਤੇ ਦਸ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਫਾਰਮ ਟਰੈਕ ਖੜਾ ਜੀ ਇੱਕ ਸੱਠ, ਇਹਦੀ ਵੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਪਈ ਆ। ਦੋ ਹਜ਼ਾਰ ਛੇ ਮਾਡਲ ਤੇ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਨਾਲ ਦੀ ਨਾਲ ਆਪਾਂ ਤੁਸੀਂ ਇੱਕ ਇਸ ਟਰੈਕਟਰ ਚੈੱਕ ਕਰਵਾ ਦਾਂ, ਕੋਈ ਗੱਲ ਨਹੀਂ। ਬਾਕੀ ਤੁਸੀਂ ਇੱਕ ਇਸ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ। ਇਹਦੀ ਵੀ ਕੰਡੀਸ਼ਨ ਪੂਰੀ ਦੀ ਪੂਰੀ ਬਿਲਕੁਲ ਸਾਫ਼ ਪਈ ਹੈ। ਛਤਰੀ ਵਗੈਰਾ ਬਿਲਕੁਲ ਓਕੇ ਹੈ, ਸਪੀਕਰ ਵਗੈਰਾ ਬਿਲਕੁਲ ਓਕੇ ਲੱਗੇ ਹੋਏ ਨੇ। ਇਹਦੇ ਆਪਾਂ ਡਿਟੇਲ ਦੀ ਗੱਲਬਾਤ ਕਰਦੇ ਹਾਂ ਜੀ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਤੇ ਟਰੈਕਟਰ ਦਾ ਰੇਟ ਬਹੁਤ ਘੱਟ ਹੈ, ਕੁੱਲ ਹੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਟਰੈਕਟਰ ਦੀ ਡਿਮਾਂਡ ਹੈ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਆਪਾਂ ਵੱਧ ਤੋਂ ਵੱਧ ਜਿਹੜੇ ਰੇਟ ਚੈੱਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਟਰੈਕਟਰਾਂ ਦੇ ਨਾਲ ਦੀ ਨਾਲ। ਇੱਕ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਦੇਖ ਸਕਦੇ ਹੋ, ਜਿਹਦੀ ਕੀ ਕੰਡੀਸ਼ਨ ਇਹਦੀ ਬਿਲਕੁਲ ਸਾਫ਼ ਪਈ ਆ। ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਰੇਟ ਹੈਗਾ ਕੁੱਲ ਹੀ ਕੁੱਲ, ਚੈੱਕ ਕਰ ਸਕਦੇ ਹੋ, ਕੈਮਰਾ ਚੱਲੀ ਜਾਂਦਾ ਜੀ, ਸੱਤ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੇ ਵਿੱਚ। ਛਤਰੀ ਵਗੈਰਾ ਲੱਗੀ ਹੋਈ ਆ, ਟਾਇਰ ਵਗੈਰਾ ਨਵੇਂ ਨੇ। ਆਪਾਂ ਕਹਿ ਸਕਦੇ ਹਾਂ ਵੀ ਟਰੈਕਟਰ ਜਿਹੜਾ ਇਹ ਨਵਾਂ ਹੈ, ਬਿਲਕੁਲ ਨਵਾਂ ਟਰੈਕਟਰ ਹੈ। ਕੀ ਹਾਲ ਚਾਲ ਹੈ ਬਾਈ ਜੀ?
ਨੰਬਰ
ਹਾਂ, ਇੱਕ ਨੰਬਰ ਦੱਸੋ ਨਾ ਦੱਸ ਦਿਓ।
ਨੰਬਰ ਆਪਣਾ ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ, ਅਠਾਨਵੇਂ ਸੱਤ ਸੌ ਉਨੱਤੀ ਦਸ ਨੌ ਸੌ ਤੀਹ, ਅਠੱਤਰ ਅੱਠ ਸੌ ਪਚਾਸੀ, ਤਰੇਹਠ ਛੇ ਸੈਂਤੀ। ਜੇ ਕਿਸੇ ਵੀਰ ਨੇ ਟਰੈਕਟਰ ਵੀ ਲੈਣਾ, ਰੋੜੀ ਰੋਡ ਤੇ ਨੇੜੇ ਪੈਟਰੋਲ ਪੰਪ ਚੌਂਕ ਦੇ ਲਾਗੇ ਆ, ਨਾਲ ਨਾਲ ਆਪਣਾ ਸ਼ੋਰੂਮ, ਜਦੋਂ ਮਰਜ਼ੀ ਬੰਦਾ ਆ ਕੇ ਟਰੈਕਟਰ ਲੈ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਆਪਣਾ ਮਾਨ ਟਰੈਕਟਰ ਹੈ ਨਾ ਜੀ?
ਮਾਨ ਟਰੈਕਟਰ ਸੇਲ ਤੇ ਸ਼ੋਰੂਮ ਹੈ। ਜੇ ਕਿਸੇ ਨੇ ਪੁਰਾਣਾ ਕਟਾਉਣਾ, ਪੁਰਾਣਾ ਵੀ ਕਟਾ ਸਕਦਾ।
ਠੀਕ ਹੈ,
ਕਿਸੇ ਵੀਰ ਨੇ ਲੋਨ ਕਰਾਉਣਾ ਹੁੰਦਾ ਕਈ ਵਾਰ, ਹਾਂ, ਥੋੜੇ ਰੁਪਏ ਹੁੰਦੇ ਬਾਈ ਕੋਲੇ ਤੇ ਆਪਾਂ ਲੋਨ ਵੀ ਕਰਵਾ ਦਿੰਦੇ ਹੁੰਦੇ, ਕੋਈ ਚੱਕਰ ਨਹੀਂ।
ਸਾਰਾ ਕੁਝ ਲੋਨ ਵਗੈਰਾ। ਹਾਂਜੀ, ਠੀਕ ਹੈ। ਬਾਕੀ ਬਈ ਆਪਣੇ ਟਰੈਕਟਰ ਦਾ ਮੈਂ ਸਾਰੇ ਹੀ ਦੇਖਿਆ, ਬਿਲਕੁਲ ਨਵੇਂ ਨੇ ਹਨਾ।
ਨਵੇਂ ਟਰੈਕਟਰ ਨੇ ਬਾਈ ਸਾਰੇ ਆਪਣੇ ਸ਼ੋਰੂਮ 'ਚ, ਉੱਥੇ ਵੀ ਜਾ ਕੇ ਦਿਖਾਇਓ। ਕੁਛ ਆ ਖੜੇ ਤੁਸੀਂ ਸਾਰੇ ਦਿਖਾ ਤੇ ਉਹਨਾਂ।
ਠੀਕ ਹੈ ਜੀ, ਉਹ ਸਾਹਮਣੇ ਜਿਹੜਾ ਸ਼ੋਰੂਮ ਆਪਣਾ ਹੀ ਹੈ ਜੀ।
ਹਾਂ, ਜਾ ਕੇ ਦਿਖਾਇਓ।
ਠੀਕ ਹੈ ਜੀ।
ਠੀਕ ਆ।
ਬਾਕੀ ਅਸੀਂ ਜਿਹੜਾ ਬਾਈਆਂ ਦਾ ਸ਼ੋਰੂਮ ਵਗੈਰਾ ਸਾਰਾ ਚੈੱਕ ਕਰਵਾਵਾਂਗੇ। ਮਾਨ ਬਾਈ ਜਿਹੜਾ ਮੈਂ ਪਿਛਲੀ ਵਾਰ ਵੀ ਮੰਡੀ ਦੀ ਵੀਡੀਓ ਬਣਾ ਕੇ, ਇਹ ਬਹੁਤ ਨਵੇਂ ਨਵੇਂ ਟਰੈਕਟਰ ਨੇ ਮਾਨ ਬਾਈ ਜੀ ਕੋਲੇ। ਤੇ ਇਹ ਵੀ ਆਪਣੇ ਟਰੈਕਟਰ ਜੀ? ਅੱਛਾ, ਇੱਕ ਹੀ ਹੈ, ਸੇਮ ਹੀ ਹੈ, ਠੀਕ ਹੈ। ਬਾਕੀ ਤੁਸੀਂ ਸਟੈਂਡਰਡ ਚੈੱਕ ਟਰੈਕਟਰ ਚੈੱਕ ਕਰ ਸਕਦੇ ਹੋ, ਚਾਰ ਸੌ ਸੱਠ, ਬਹੁਤ ਵਧੀਆ ਕੰਡੀਸ਼ਨ ਦਾ, ਟਾਇਰ ਵਗੈਰਾ ਬਿਲਕੁਲ ਨਵੇਂ ਨੇ, ਬਹੁਤ ਸਾਫ਼ ਕੰਡੀਸ਼ਨ ਹੈ ਟਰੈਕਟਰ ਦੀ। ਫਰੰਟ ਵਾਲੇ ਟਾਇਰ ਵੀ ਬਿਲਕੁਲ ਵਧੀਆ ਪਏ ਨੇ। ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ ਤੇ ਰੇਟ ਹੈਗਾ ਕੁੱਲ ਹੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਟਰੈਕਟਰ ਦੀ। ਬਾਕੀ ਪੂਰੀ ਦੀ ਪੂਰੀ ਤੁਸੀਂ ਕੰਡੀਸ਼ਨ ਜਿਹੜੀ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਪਈ ਹੈ ਟਰੈਕਟਰਾਂ ਦੀ। ਇਸ ਸਾਈਡ ਦੇਖ ਸਕਦੇ ਹੋ ਜੀ ਇੱਕ ਸਵਰਾਜ ਅੱਠ ਸੌ ਪਚਵੰਜਾ। ਮਾਨ ਬਾਈ ਜੀ ਦੀ ਇੱਕ ਖਾਸੀਅਤ ਹੈ ਵੀ ਟਰੈਕਟਰ ਬਿਲਕੁਲ ਨਵੇਂ ਹੀ ਰੱਖੇ ਨੇ। ਮੈਂ ਕਿੰਨੇ ਟਰੈਕਟਰ ਤੁਹਾਨੂੰ ਚੈੱਕ ਕਰਵਾਏ ਨੇ, ਸਾਰੇ ਟਰੈਕਟਰ ਨਵੇਂ ਨੇ। ਫਰੰਟ ਵਾਲੇ ਟਾਇਰ ਦੇਖੋ ਬਾਈ ਜੀ, ਨਵੀਂ ਐਡੀਸ਼ਨ ਦੇ ਟਾਇਰ ਨੇ। ਮਗਰਲੇ ਟਾਇਰ ਵੀ ਬਿਲਕੁਲ ਵਧੀਆ ਪਏ ਨੇ। ਟਰੈਕਟਰ ਇੰਜਨ ਗੇਅਰ ਦਾ ਵੀ ਬਿਲਕੁਲ ਸਾਫ਼ ਹੈ ਜੀ। ਸ਼ੀਸ਼ੇ ਵਗੈਰਾ ਬਿਲਕੁਲ ਓਕੇ ਨੇ। ਆ ਛਤਰੀ ਵਗੈਰਾ ਵੀ ਜਿਹੜੀ ਲੱਗੀ ਹੋਈ ਹੈ ਟਰੈਕਟਰ ਦੇ। ਇਹਦੀ ਆਪਾਂ ਮਾਡਲ ਦੀ ਗੱਲਬਾਤ ਕਰੀਏ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ ਤੇ ਰੇਟ ਹੈਗਾ ਛੇ ਲੱਖ ਤੇ ਪੱਚੀ ਹਜ਼ਾਰ ਰੁਪਏ ਜਿਹੜਾ ਟਰੈਕਟਰ ਦਾ ਰੇਟ ਹੈ ਜੀ। ਬਿਲਕੁਲ ਸਾਫ਼ ਕੰਡੀਸ਼ਨ ਹੈ ਟਰੈਕਟਰ ਦੀ, ਪਾਵਰ ਸਟੀਅਰਿੰਗ ਹੈ, ਬਿਲਕੁਲ ਨਵੇਂ ਪਿਆ ਹੈ। ਕਹਿਣ ਦਾ ਮਤਲਬ ਵੀ ਟਰੈਕਟਰ ਇੰਨੇ ਸਾਫ਼ ਖੜੇ ਨੇ ਬਾਈ ਜੀ ਕੋਲੇ। ਤੁਸੀਂ ਬਾਈ ਜੀ ਨੂੰ ਜਿਹੜਾ ਜ਼ਰੂਰ ਇੱਕ ਵਾਰੀ ਕਾਲ ਕਰੋ ਤੇ ਟਰੈਕਟਰ ਖਰੀਦ ਸਕਦੇ ਹੋ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। I hope ਸਾਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ ਹੋ ਜੀ, ਆਪਣੇ ਲਾਈਕ, ਸ਼ੇਅਰ ਤੇ ਕਮੈਂਟ ਤੇ ਆਪਣੇ ਪੇਜ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।